ਕੀ ਨਾਮ ਤੁਹਾਡਾ ਜੀ?
ਮੈਂ ਦਾਸ ਭਾਈ ਕਿਰਪਾਲ ਸਿੰਘ ਜੂਬਲੀ ਰਾਗੀ ਸੱਚਖੰਡ ਸ੍ਰੀ ਅੰਮ੍ਰਿਤਸਰ ਸਾਹਿਬ ਜੀ।
ਵਾਹਿਗੁਰੂ ਜੀ, ਇਸ ਸਥਾਨ ਦਾ ਕੀ ਨਾਮ ਆ ਜਿੱਥੇ ਇਹ ਬਾਬਾ ਜੀ ਦੀ ਬਰਸੀ ਮਨਾਈ ਜਾ ਰਹੀ ਹੈ?
ਇਹ ਸਥਾਨ ਹੈ ਜੀ ਪਿੰਡ ਬੂੜੇਵਾਲ, ਜੋ ਸਤਿਕਾਰਯੋਗ ਮਹਾਰਾਜ ਸੰਤ ਬਾਬਾ ਬੂੜੇਵਾਲ ਜੀ ਨੇ ਨਗਰ ਨੂੰ ਵਸਾਇਆ ਸੀ ਜੀ।
ਹਾਂਜੀ।
ਇਸ ਨਗਰ ਉੱਤੇ ਹਰ ਸਾਲ ਉਹਨਾਂ ਦੀ ਸਾਲਾਨਾ ਬਰਸੀ ਦੇ ਸੰਬੰਧ ਦੇ ਵਿੱਚ ਤਕਰੀਬਨ ਦਾਸ ਨੂੰ ਆਉਂਦਿਆਂ ਨੂੰ ਇੱਕ ਸਾਲ ਦੇ ਕਰੀਬ ਸਮਾਂ ਹੋ ਹੋ ਚੱਲਿਆ ਜੀ ਹਾਜ਼ਰੀ ਭਰਦੇ ਨੇ ਕੀਰਤਨ ਦੀ। ਇਸ ਸਥਾਨ ਦੇ ਉੱਪਰ ਹਰ ਸਾਲ ਦੀ ਤਰ੍ਹਾਂ ਬਹੁਤ ਭਾਰੀ ਮੇਲਾ ਲੱਗਦਾ ਜੀ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ। ਹੁਣ ਇਸ ਵਕਤ ਬਾਬਾ ਅਮਰਦਾਸ ਜੀ ਦੀ ਸਾਲਾਨਾ ਬਰਸੀ ਸੰਬੰਧ ਵਿੱਚ ਸਾਰੀਆਂ ਸੰਗਤਾਂ ਇੱਥੇ ਇਕੱਤਰ ਹੋਈਆਂ ਹਨ। ਸ੍ਰੀ ਅਖੰਡ ਪਾਠ ਸਾਹਿਬ ਬਾਰਾਂ ਖਾ ਬਾਰਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ, ਉਪਰੰਤ ਦੀਵਾਨ ਸਜਾਏ ਗਏ ਹਨ, ਜਿਹਦੇ ਵਿੱਚ ਨਿਰੋਲ ਗੁਰਬਾਣੀ ਦੇ ਸ਼ਬਦ ਕੀਰਤਨ, ਕਥਾ ਵਿਚਾਰਾਂ ਹੋ ਰਹੀਆਂ ਹਨ। ਬਹਿ ਸਕਦਾ ਹਾਜ਼ਰੀ ਭਰ ਆਪ ਭਰ ਕੇ ਆਪਣਾ ਜੀਵਨ ਸਫਲਾ ਕਰ ਰਹੀ ਹਨ ਜੀ। ਸਾਰੇ ਹੱਥਾਂ ਨੂੰ ਬੇਨਤੀ ਸਥਾਨ ਤਿਆਰ ਕਰਕੇ ਬਾਬਾ ਨਿਰਮਲ ਦਾਸ ਜੀ ਦੇ ਮੌਜੂਦਾ ਮਹਾਂਪੁਰਸ਼ ਨੇ ਇਸ ਵਕਤ ਤੋਂ ਕਾਫੀ ਸਮੇਂ ਤੋਂ ਕੋਈ ਸਿਹਤ ਠੀਕ ਹੋਣ ਨਾ ਹੋਣ ਕਰਕੇ ਸੰਗਤ ਵਿੱਚ ਨਹੀਂ ਆ ਸਕਦੇ। ਅਰਦਾਸ ਬੇਨਤੀ ਕਰਦੇ ਹਾਂ ਸਾਰੀ ਸੰਗਤਾਂ ਮਿਲ ਕਰਕੇ ਉਹਨਾਂ ਮਹਾਰਾਜ ਜੀ ਤੰਦਰੁਸਤੀਆਂ ਬਖਸ਼ਿਸ਼ ਕਰਨ ਤੇ ਸਾਧ ਸੰਗਤ ਦੀ ਹਾਜ਼ਰੀ ਭਰਦੇ ਰਹਿਣ। ਮੌਜੂਦਾ ਸਤਿਕਾਰਯੋਗ ਮਹੰਤ ਬਾਬਾ ਸੋਨੀ ਜੀ ਇਸ ਵਕਤ ਸੇਵਾ ਸੰਭਾਲ ਕਰ ਰਹੇ ਹਨ ਸਥਾਨ ਦੀ, ਇਹ ਸੇਵਾ ਨਿਭਾ ਰਹੇ ਹਨ ਜੀ ਤੇ ਇਹ ਸਾਰੀ ਰਹਿਨੁਮਾਈ ਕਰ ਰਹੇ ਜੋ ਪਾਵਨ ਸਥਾਨ ਦੇ ਲੰਗਰ ਸਥਾਨ ਦੀ ਸੇਵਾ ਹੋਈ ਹੈ ਜੀ। ਨਵੇਂ ਹਾਲ ਬਣੇ ਹਨ। ਗੁਰਦੁਆਰਾ ਸਾਹਿਬ ਦੀ ਜੋ ਬਿਲਡਿੰਗ ਹੈ ਨਵੀਂ ਤਿਆਰ ਹੋਈ ਹੈ, ਉਹਦੀ ਸੇਵਾ ਚੱਲ ਰਹੀ ਹੈ। ਸਾਰੇ ਸੰਗਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੇ ਖੁਸ਼ੀਆਂ ਪ੍ਰਾਪਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਤੇ ਗੁਰੂ ਘਰ ਦੇ ਪ੍ਰੇਮੀਆਂ ਨੂੰ ਅੱਜ ਦੇ ਦਿਹਾੜੇ ਤੇ ਅੱਜ ਅਸੀਂ ਗੁਰਦੁਆਰਾ ਬਾਬਾ ਬੂੜ ਦਾਸ ਜੀ, ਡੇਰਾ ਬਾਬਾ ਬੂੜ ਦਾਸ ਜੀ ਉਦਾਸੀਨ ਆਸ਼ਰਮ, ਪਿੰਡ ਬੂੜੇਵਾਲ, ਜ਼ਿਲ੍ਹਾ ਕਪੂਰਥਲਾ ਵਿਖੇ ਇਕੱਤਰ ਹੋਏ ਹਾਂ, ਜਿੱਥੇ ਇਸ ਸਥਾਨ ਦੇ ਦੂਜੇ ਮੁਖੀ ਸ਼੍ਰੀਮਾਨ ਇੱਕ ਸੌ ਅੱਠ ਪਰਮ ਤਪਸਵੀ ਪਰਮ ਤਿਆਗੀ ਸ਼੍ਰੀਮਾਨ ਸੰਤ ਬਾਬਾ ਅਮਰਦਾਸ ਜੀ ਦੀ ਅੱਜ ਬਰਸੀ ਮਨਾਈ ਜਾ ਰਹੀ ਹੈ। ਇਸ ਬਰਸੀ ਦੇ ਸੰਬੰਧ ਦੇ ਵਿੱਚ ਬਾਰਾਂ ਅਖੰਡ ਪਾਠ ਸਾਹਿਬਾਂ ਦੇ ਪ੍ਰਵਾਹ ਜੋ ਕਿ ਚੌਵੀ ਤਰੀਕ ਤੋਂ ਪ੍ਰਾਰੰਭ ਸਨ, ਅੱਜ ਭੋਗ ਪਾਏ ਗਏ ਨੇ। ਉਸ ਤੋਂ ਉਪਰੰਤ ਕੀਰਤਨ ਸਮਾਗਮ ਉਲੀਕੇ ਗਏ, ਜਿਨ੍ਹਾਂ ਸਮਾਗਮਾਂ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਕੀਰਤਨੀਏ ਸਿੰਘਾਂ ਨੇ ਹਜ਼ੂਰੀ ਕੀਰਤਨੀਏ ਸਿੰਘਾਂ ਨੇ ਹਾਜ਼ਰੀ ਭਰੀ। ਸ੍ਰੀ ਗੋਇੰਦਵਾਲ ਸਾਹਿਬ ਜੀ ਤੋਂ ਸ੍ਰੀ ਹਜ਼ੂਰੀ ਕੀਰਤਨੀ ਸਿੰਘਾਂ ਨੇ ਹਾਜ਼ਰੀ ਭਰੀ। ਸਾਰੇ ਸਮਾਗਮਾਂ ਦੀ ਸਰਪ੍ਰਸਤੀ ਇੱਥੋਂ ਦੇ ਮੌਜੂਦਾ ਮੁਖੀ ਸ੍ਰੀਮਾਨ ਇੱਕ ਸੌ ਅੱਠ ਸ੍ਰੀਮਾਨ ਸੰਤ ਬਾਬਾ ਨਿਰਮਲ ਦਾਸ ਜੀ, ਜੋ ਕਿ ਬਹੁਤ ਸੁਯੋਗ ਅਗਵਾਈ ਦੇ ਨਾਲ ਕਰ ਰਹੇ ਨੇ, ਜਿਨ੍ਹਾਂ ਦੀ ਸਿਹਤ ਦਰੁਸਤ ਨਾ ਹੋਣ ਕਰਕੇ ਉਹਨਾਂ ਵੱਲੋਂ ਆਪਣੇ ਸੁਚੱਜੇ ਅਗਵਾਈ ਦੇ ਲਈ, ਅਸਥਾਨ ਦੇ ਪ੍ਰਬੰਧ ਦੇ ਲਈ ਸਾਡੇ ਸਤਿਕਾਰਯੋਗ ਜੋ ਮੇਰੇ ਸੱਜੇ ਪਾਸੇ ਸੰਤ ਬਾਬਾ ਸੋਨੀ ਜੀ ਖੜ੍ਹੇ ਹਨ, ਜੋ ਕਿ ਬਹੁਤ ਸੁਚੱਜੀ ਅਗਵਾਈ ਦੇ ਨਾਲ ਜਿੱਥੇ ਗੁਰਮਤਿ ਸਮਾਗਮ, ਧਾਰਮਿਕ ਸਮਾਗਮ, ਪੰਥ ਦਾ ਪ੍ਰਚਾਰ ਕਰ ਰਹੇ ਨੇ, ਉਹਦੇ ਨਾਲ ਨਾਲ ਇਸ ਸਥਾਨ 'ਤੇ ਬਹੁਤ ਲੰਮੇ ਸਮੇਂ ਤੋਂ ਜੋ ਕਿ ਆਯੁਰਵੈਦਿਕ ਦਵਾਈਆਂ ਸੰਗਤਾਂ ਦਾ ਇਸ ਤਰ੍ਹਾਂ ਦਾ ਵੀ ਸੇਵਾ ਕੀਤੀ ਜਾ ਰਹੀ ਹੈ। ਸੰਗਤਾਂ ਨੂੰ ਰੋਗ ਰਹਿਤ ਕੀਤਾ ਜਾ ਰਿਹਾ, ਨਸ਼ਿਆਂ ਤੋਂ ਮੁਕਤ ਕਰਾਇਆ ਜਾ ਰਿਹਾ, ਪ੍ਰਚਾਰ ਕੀਤਾ ਜਾ ਰਿਹਾ, ਲੰਗਰ ਕੀਤੇ ਜਾ ਰਹੇ ਨੇ, ਭੰਡਾਰੇ ਹੁੰਦੇ ਆ। ਖੱਟ ਦਰਸ਼ਨ ਸਾਧੂ ਸਮਾਜ ਸਾਰੀਆਂ ਸੰਪਰਦਾਵਾਂ ਦੇ ਮਹਾਂਪੁਰਸ਼ ਪਹੁੰਚ ਕਰਕੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਸੰਗਤਾਂ ਨੂੰ ਧਰਮ ਨਾਲ ਜੁੜਨ ਦਾ ਅਤੇ ਸਿੱਖੀ ਦਾ ਪ੍ਰਚਾਰ ਕਰਨ ਦਾ, ਉਹਦੇ ਨਾਲ ਨਾਲ ਹੀ ਸਮਾਜ ਦੇ ਭਲੇ ਦੇ ਲਈ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਕੇ ਸਮਾਜ ਦੇ ਭਲੇ ਦੇ ਲਈ ਜੋੜ ਰਹੇ ਹਨ। ਸੋ ਅੱਜ ਸਾਰੀਆਂ ਸਮੁੱਚੀਆਂ ਸੰਗਤਾਂ ਜਿੱਥੇ ਦੇਸ਼ ਵਿਦੇਸ਼ਾਂ ਤੋਂ ਇੱਥੇ ਹਾਜ਼ਰੀਆਂ ਭਰ ਰਹੀਆਂ ਨੇ, ਉੱਥੇ ਇਸ ਇਲਾਕੇ ਦੀਆਂ ਵੀ ਸੰਗਤਾਂ ਬਹੁਤ ਵੱਡਾ ਸਹਿਯੋਗ ਦੇ ਕਰਕੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰਦੀਆਂ ਨੇ। ਸੋ ਮੈਂ ਜਿੱਥੇ ਸਾਰੀਆਂ ਸੰਗਤਾਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਆਇਓ ਭਾਈ।